ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤਾਂ ਅੱਜ ਦੇ ਇਸ ਕਬੱਡੀ ਕੱਪ ਦੇ ਸੈਕੰਡ ਸੈਮੀਫਾਈਨਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਪਹਿਲੀ ਰੇਡ ਸੰਦੀਪ ਸੁਲਤਾਨ ਪਾ ਕੇ ਪਹਿਲਾ ਜਿਹੜਾ ਡੇਢ ਪੁਆਇੰਟ ਹੈ ਉਹ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬਹੁਤ ਤਕੜੇ ਮੁਕਾਬਲੇ ਦੀ ਸ਼ੁਰੂਆਤ ਹੋਈ ਹੈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਅਤੇ ਯੂਨਾਈਟਿਡ ਬਰੈਂਪਟਨ ਦੀਆਂ ਟੀਮਾਂ ਦੇ ਦਰਮਿਆਨ ਅੱਜ ਦੇ ਇਸ ਕੱਪ ਦਾ ਦੂਜਾ ਸੈਮੀਫਾਈਨਲ ਸ਼ੁਰੂ ਹੋ ਚੁੱਕਾ ਹੈ। ਲਓ ਨੌਜਵਾਨ ਪਾਲੀ ਛੰਨਾ ਪਿੰਡ ਵਾਲਾ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਚਾਰ ਜਾਫੀ ਤਿਆਰੀ ਦੇ ਵਿੱਚ ਆ। ਹੁਣ ਦੇਖਦੇ ਵੀ ਇੰਦਰਜੀਤ ਕਲਸੀਆਂ ਵਾਲਾ ਔਰ ਮਲਕ ਵਾਲਾ ਬਿਨਾਂ ਕੀ ਇਸ਼ਾਰਾ ਕਰਦਾ ਹੈ ਵੀ ਛੰਨਾ ਵਾਲਾ ਪਾਲੀ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਮਾਝੇ ਦਾ ਮਝੈਲ ਸਰਹਾਲੀ ਮੰਡ ਵਾਲਾ ਗੋਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹਮਣੇ ਜਾਤੇ ਵਰਗੇ ਕਹਿੰਦੇ ਵੀ ਸਿੱਧੂ ਵਰਗੇ ਚਾਰ ਸਿਰੇ ਦੇ ਜਾਫੀ ਹੈ, ਪਰ ਇਧਰਲੇ ਪਾਸੇ ਚੂੜ ਚੱਕ ਵਾਲੇ ਵੈਲੀ ਦਾ ਇਸ਼ਾਰਾ ਵੀ ਆਹ ਨੰਬਰ ਸਰਹਾਲੀ ਮੰਡ ਦੇ ਗੋਰੇ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਯੂਨਾਈਟਿਡ ਬਰੈਂਪਟਨ ਦੀ ਤਰਫੋਂ ਆ ਰੀਪਲੇ ਦੀ ਮੰਗ ਕੀਤੀ ਗਈ ਹੈ। ਸੋ ਪਹਿਲਾਂ ਆ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ, ਇੱਕ ਪਾਸੇ ਯੂਨਾਈਟਿਡ ਬਰੈਂਪਟਨ ਦੀ ਟੀਮ ਹੈ ਔਰ ਦੂਸਰੇ ਪਾਸੇ ਕਹਿੰਦੇ ਵੀ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਜਿਹੜੀ ਟੀਮ ਦੇ ਦਰਮਿਆਨ ਮੈਚ ਖੇਡਿਆ ਜਾ ਰਿਹਾ ਹੈ। ਕਾਲਾ ਹਾਂਸ, ਬਲਰਾਜ ਚੀਮਾ ਨਾਲ ਓਂਕਾਰ ਗਰੇਵਾਲ, ਮਲਕੀਤ ਦਿਓਲ ਹੋਰਾਂ ਦੀ ਟੀਮ, ਈਸ਼ਰ ਸਿੱਧੂ, ਅਮਨਦੀਪ ਮੰਗਟ, ਗੋਗਾ ਗੋਹੜੀਆਂ, ਭਿੰਦਰ ਸੇਖੋਂ, ਪਿੰਕੀ ਢਿੱਲੋਂ, ਜਸਪਾਲ ਗੋਹੜੀਆਂ, ਜੱਸਾ ਬਰਾੜ, ਸੁਰਜੀਤ ਧਾਲੀਵਾਲ, ਚਿਤਵਾ ਚਿਤਵੰਤ ਸਿੱਧੂ, ਪਰਮਜੀਤ ਬਲੀਨਾ, ਗੁਰਬਾਜ ਗੋਹਣੀਆਂ, ਬੱਬੀ ਬਲੀਨਾ, ਹਰਜਿੰਦਰ ਸਿੰਘ, ਨਿੱਕ ਗੋਹਣੀਆਂ, ਕਿੰਗਡਮ ਟੀਮ ਮੈਂਬਰਜ਼ ਰੇਸ਼ਮ ਨਿੱਜਰ, ਲੱਕੀ ਬੁੱਟਰ, ਬਲਵੀਰ, ਅਨਮੋਲ ਸਿੰਘ, ਦਿਲਰਾਜ ਧਾਲੀਵਾਲ, ਬਲਜੋਤ ਬਾਠ, ਬਲਦੇਵ ਰੈਪਾ, ਹਰਪਾਲ ਰੰਧਾਵਾ, ਵਿਨੇ ਗਿੱਲ, ਦਵਿੰਦਰ ਮਾਨ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਹਿੰਦੇ ਬਈ ਖੀਰਾਵਾਲ ਦੀ ਧਰਤੀ ਦਾ ਹਰਮਨ ਸਿੰਘ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆ ਕਹਿੰਦੇ ਛੰਨਾ ਦੀ ਧਰਤੀ ਦਾ ਅਮਰਤ ਆ ਜਿਹੜਾ ਹੁਣ ਟਰਾਈ ਕਰਦਾ, ਪਰ ਦੇਖ ਕਕਰਾਲੀ ਸਾਹਿਬ ਉਹ ਸਾਹਮਣੇ ਭੱਜਿਆ ਜਾਂਦਾ ਦੁੱਗ ਦੁੱਗ ਤੇ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰ ਗਿਆ। ਮੋਹਸਨ ਬਲਾਲ ਢਿੱਲੋਂ ਆ ਗਿਆ।
ਲਓ ਲਹਿੰਦੇ ਪੰਜਾਬ ਦਾ ਮੋਹਸਨ ਬਿਲਾਲ ਢਿੱਲੋਂ ਧਰਤੀ ਮਾਂ ਨੂੰ ਮੱਥਾ ਟੇਕ ਰਿਹਾ ਕਿ ਮੱਥਾ ਟੇਕਿਆ ਮੁੰਡੇ ਨੇ ਦੋਵੇਂ ਹੱਥ ਜੋੜੇ। ਵੇਖੋ ਲੱਗਾ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ ਕਿ ਧਾਵੀ ਚੱਲਿਆ ਕਬੱਡੀ ਪਾਉਣ ਲੋਕੋ। ਬੀਸੀ ਦੇ ਵਿੱਚ ਰਾਜ ਸੰਘੇ ਲਈ ਬੱਬਲ ਸੰਗਰੂਰ, ਮਨਜੀਤ ਧੂਰਕੋਟ, ਗੁਰਮੀਤ ਬਠਾੜ ਉਹਨਾਂ ਦੀ ਕਲੱਬ ਲਈ ਇਹ ਨੌਜਵਾਨ ਕਹਿੰਦੇ ਧੰਮਾ ਪਾਈਆਂ ਤੇ ਧੰਮਾ ਪਾ ਕੇ ਮੈਦਾਨ ਦੇ ਵਿੱਚ ਫੇਰ ਬੱਲੇ ਬੱਲੇ ਕਰਵਾਉਂਦਾ ਹੈ। ਔਰ ਨੌਜਵਾਨ ਦੀ ਕੀਤੀ ਹੋਈ ਕੋਸ਼ਿਸ਼ ਹਲਕੇ ਜਿਹੇ ਟੱਚ ਦੇ ਨਾਲ ਇੱਕ ਹੋਰ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਇਹ ਹੈ ਧੂਰਕੋਟੀਆ ਕਾਲਾ, ਰੱਬ ਨੂੰ ਧਿਆ ਕੇ ਮੈਦਾਨ ਦੇ ਵਿੱਚ ਧਾਵਾ ਬੋਲਿਆ। ਚਾਰ ਗੱਭਰੂ ਐ ਚੋਟੀ ਦੇ ਹੈ। ਸਾਹੂਕੇ ਦਾ ਰਵੀ ਦੁਨੀਆ ਭਰ ਜਿਵੇਂ ਕਹਿੰਦੇ ਟੋਰਾਂਟੋ ਦੇ ਕਬੱਡੀ ਕੱਪ ਦਾ ਵੀ ਬੈਸਟ ਸਟਾਪਰ ਬਣਿਆ। ਅਬੈਦੁੱਲਾ ਰਾਜਪੂਤ ਤੇ ਜੋੜੀ ਕਹਿੰਦੇ ਚਿੱਟੀਆਂ ਨਿੱਕਰਾਂ ਵਾਲਿਆਂ ਦੀ ਆਹ ਜੋੜੀ ਅੰਦਰ ਜੀ ਤੇ ਫਰਿਆਦ ਦੀ, ਪਰ ਨੌਜਵਾਨ ਕਾਲਾ ਧੂਰਕੋਟੀਆ ਪਾ ਕੇ ਰੇਡ ਇੱਕ ਹੋਰ ਪੁਆਇੰਟ ਦਾ ਵਾਧਾ ਕਰ ਗਿਆ। ਮਲਕ ਜਕਾਉਲਾ ਲਹਿੰਦੇ ਪੰਜਾਬ ਦਾ ਇੱਕ ਸੌ ਦੋ ਬੁੱਢੇ ਚੱਕ ਦੀ ਧਰਤੀ ਹੈ, ਇੱਕ ਸੌ ਦੋ ਬੁੱਢੇ ਚੱਕ ਦੀ ਧਰਤੀ ਹੈ। ਮਲਕ ਜਗਾਉਲਾ ਪੱਟਾਂ ਤੇ ਥਾਪੀਆਂ ਮਾਰਦਾ ਹੈ, ਪਾਉਂਦਾ ਕਬੱਡੀ। ਛਿੰਦਰਪਾਲ ਕਰਦੇ ਸਿਫਤ ਗੱਭਰੂ ਦੀ।
ਲਓ ਲਹਿੰਦੇ ਪੰਜਾਬ ਦਾ ਕਹਿੰਦੇ ਵੀ ਮਲਕ ਜਕਾਲਾ, ਮਲਕ ਬਿਨਿਆਮੀਨ ਦਾ ਕਹਿੰਦੇ ਭਰਾ, ਪਰ ਇਧਰਲੇ ਪਾਸੇ ਵੇਖਦੇ ਵੀ ਵੈਲੀ ਆਖਦਾ ਆਹ ਨੰਬਰ ਕਹਿੰਦੇ ਵੀ ਯੂਨਾਈਟਿਡ ਬਰੈਂਪਟਨ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਆਹ ਨੌਜਵਾਨ ਨੂੰ ਕਹਿੰਦੇ ਓਵਨ ਆਖਦੇ ਆ, ਕਲਾਰ ਖਾਂ ਦੀ ਧਰਤੀ ਦਾ ਓਵਨ। ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਕਹਿੰਦੇ ਫਰਿਆਦ ਵਰਗੇ, ਸਾਹੋ ਕਹਿੰਦੇ ਰਵੀ ਵਰਗੇ, ਇੰਦਰਜੀਤ ਕਲਸੀਆਂ ਵਰਗੇ ਤੇ ਨਾਲ ਰਾਜਪੂਤ ਵਰਗੇ ਚਾਰ ਆ। ਪਰ ਵੇਖਦੇ ਵੀ ਸਾਹਮਣੇ ਮੁਕਾਬਲਾ ਰਾਜਪੂਤ ਦੇ ਨਾਲ ਹੋ ਗਿਆ। ਹੁਣ ਗੱਲ ਕੀ ਬਣਦੀ ਆ? ਇੱਕ ਪਾਸੇ ਰਾਜਪੂਤ, ਦੂਸਰੇ ਪਾਸੇ ਓਵਨ ਤੇ ਨੰਬਰ ਜਿਹੜਾ ਕਾਮਨ ਦਿੱਤਾ ਗਿਆ। ਲੋ ਸਾਹਮਣੇ ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਵੀ ਪਾਉਂਦਾ ਹੈ ਕਬੱਡੀ ਨਾਲ ਪੂਰੀ ਹੈ ਮੜਕ ਬਈ। ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਤੇ ਹੈ ਨਾਮ ਸੁਲਤਾਨ ਦਾ।
ਬੱਚੇ ਬੱਚੇ ਦੀ ਜ਼ਬਾਨ ਤੇ ਨਾਮ ਹੈ ਸੁਲਤਾਨ ਦਾ, ਬੱਚੇ ਬੱਚੇ ਦੀ ਜ਼ਬਾਨ ਤੇ ਨਾਮ ਹੈ ਸੁਲਤਾਨ ਦਾ, ਦੁਨੀਆ ਦਾ ਸੁਲਤਾਨ। ਅਗਲੀ ਰੇਡ ਪਾਉਣ ਲਈ ਛੰਨਾ ਪਿੰਡ ਦਾ ਪਾਲੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਕਾਲੇ ਹਾਂਸ ਦੀ ਤੇ ਕਿੰਗਡਮ ਟੀਮ ਦੀ ਤੇ ਨਾਲ ਸਾਡੇ ਵੀ ਟਾਈਟਨ ਗਰੁੱਪ ਦਾ ਵੀ ਵੱਡਾ ਯੋਗਦਾਨ ਹੈ। ਆਓ ਵੇਖਦੇ ਹਾਂ ਵੀ ਇੰਦਰਜੀਤ ਹਲਕਾ ਜਿਹਾ ਪੁਸ਼ ਕੀਤਾ, ਪਰ ਬਿੰਨੇ ਨੇ ਇਸ਼ਾਰਾ ਕਰ ਦਿੱਤਾ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਨੌਜਵਾਨ ਗੋਰਾ ਸਰਾਲੀ ਮੰਡ ਵਾਲਾ, ਮਾਝੇ ਦਾ ਮਝੈਲ, ਕੱਦ ਦਾ ਛੇ ਫੁੱਟ ਤੋਂ ਉੱਚਾ ਕੱਦ ਹੈ ਔਰ ਸ਼ੀਲੂ, ਸ਼ੀਲੂ ਦੇ ਨਾਲ ਟੱਕਰ ਹੋ ਗਈ ਹੈ। ਇਹ ਹੈ ਨੌਜਵਾਨ ਸ਼ੀਲੂ ਕਿ ਤੀਰ ਤੁੱਕੇ ਨਹੀਂ ਲਾਉਂਦਾ ਗੱਭਰੂ, ਤੋੜੇ ਬੇਰ ਟਿਕਾਣੇ ਦੇ, ਕੁੱਟਣ ਘੱਟ ਘੜੀਸਣ ਜ਼ਿਆਦਾ, ਗੱਭਰੂ ਸੁਣੀਦਾ ਉਸ ਲਾਣੇ ਦਾ ਕਿ ਪੁੱਠੇ ਕਰ ਕਰ ਸੁੱਟਦਾ ਐ ਵੇਖ ਸ਼ੀਲੂ ਹਰਿਆਣੇ ਦਾ। ਐਨ ਗੱਲਾਂ ਵੱਖਰੀਆਂ ਨੇ, ਪਰ ਹਰਮਨ ਬੁਲਟ ਜਦੋਂ ਰੇਡ ਪਾਉਂਦਾ ਤੇ ਝੁੱਕ ਕੇ ਧਰਤੀ ਮਾਂ ਨੂੰ ਨਮਸਕਾਰ ਕਰਦਾ ਹੈ, ਸਤਿਕਾਰ ਕਰਦਾ ਗਰਾਊਂਡ ਦਾ, ਅਦਬ ਜਿਵੇਂ ਕਹਿੰਦੇ ਇੱਜ਼ਤ ਕਰਦਾ। ਆਹ ਵੈਦਨਾ ਰਾਜਪੂਤ ਤੇ ਹਰਮਨ ਦੇ ਦਰਮਿਆਨ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਇਹਦਾ ਗੂੰਜ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ, ਔਰ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ।
ਟੋਕੇ ਜੜ ਜੜ ਕੇ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ, ਟੋਕੇ ਜੜ ਜੜ ਕੇ ਆਇਆ। ਕਹਿੰਦੇ ਰਾਜਪੂਤ ਜਦੋਂ ਜੱਫਾ ਲਾ ਕੇ ਫਲਾਈਂਗ ਕਿਸ ਕਰਦਾ ਨਾ ਆਪਣੇ ਚਹੇਤਿਆਂ ਵੱਲ ਨੂੰ, ਕਹਿੰਦੇ ਫਿਰ ਮਿਲੀਅਨ ਡਾਲਰ ਵਾਲਾ ਮੁੱਲ ਪੈਂਦਾ। ਲਓ ਮੋਹਸਨ ਬਲਾਲ ਢਿੱਲੋਂ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਧਰਲੇ ਪਾਸੇ ਰਾਜਵਿੰਦਰ ਕੂਨਰ, ਨਵਜੋਤ ਥਿੰਦ ਸਾਡਾ ਵੀਰ, ਜਿਨ੍ਹਾਂ ਦਾ ਅਗਲੇ ਵੀਕ ਸੈਟਰਡੇ ਨੂੰ ਇਸੇ ਖੇਡ ਮੈਦਾਨ ਦੇ ਵਿੱਚ ਕਬੱਡੀ ਕੱਪ ਹੋਣਾ, ਪੁੱਜੇ ਹੋਏ ਆ ਵੱਡੇ ਸਹਿਯੋਗ। ਸਾਹਮਣੇ ਟੀਮ ਖੇਡਦੀ ਹੈ ਮੋਹਸਨ ਬਲਾਲ ਢਿੱਲੋਂ ਦੀ ਪੈਂਦੀ ਹੋਈ ਕਬੱਡੀ ਤੇ ਸ਼ੀਲੂ ਵਰਗੇ। ਕਹਿੰਦੇ ਸ਼ੀਲੂ ਹੋ ਗਿਆ ਮੂਹਰੇ, ਜਦੋਂ ਸ਼ੀਲੂ ਮੂਹਰੇ ਹੋ ਜਾਂਦਾ ਫਿਰ ਕਹਿੰਦੇ ਵੀ ਰੇਡਰ ਨੂੰ ਧਾਮ ਜਿਹਾ ਚੜ੍ਹਨ ਵਾਲੀ ਗੱਲ ਹੋ ਜਾਂਦੀ ਆ। ਇੱਕ ਪਾਸੇ ਸ਼ੀਲੂ, ਦੂਸਰੇ ਪਾਸੇ ਮੋਹਸਨ ਬਲਾਲ ਢਿੱਲੋਂ, ਅੱਜ ਦੇ ਸਮੇਂ ਦਾ ਟੌਪਰ ਖਿਡਾਰੀ। ਪਰ ਕਹਿੰਦੇ ਐਨ ਟਿਕਾਣੇ ਲਾਤੀ ਹੈ ਕਰਾਲੀ ਸਾਹਿਬ, ਐਨ ਟਿਕਾਣੇ ਲਾਤੀ। ਧੂਰਕੋਟ ਦਾ ਕਾਲਾ ਆ ਗਿਆ, ਕਰਦੇ ਗੱਲ ਗੱਭਰੂ ਦੀ।
ਇਹ ਸਾਡੀ ਡਿੱਟੋ ਕਾਪੀ ਕਹਿੰਦੇ ਕਿੱਥੋਂ ਲੱਭਣੇ ਪੈਦਾ, ਅਸੀਂ ਨਵਾਂ ਕੋਈ ਟ੍ਰੈਂਡ ਕਰਾਂਗੇ। ਬੰਬ ਕੇ ਲਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ। ਬਾਕੀ ਅੱਤ ਦਾ ਐਂਡ ਕਰਨ ਵਾਲੀ ਗੱਲ ਕਰ ਦਿੱਤੀ ਹੈ। ਲਓ ਅਗਲੀ ਰੇਡ ਧੂਰਕੋਟੀਏ ਕਾਲੇ ਦੀ ਮੈਦਾਨ ਦੇ ਵਿੱਚ ਪਈ ਹੋਈ ਹੈ। ਹੁਣ ਮੈਟਰੋ ਦੇ ਕਾਲੇ ਹਾਸ ਦੇ ਆਹ ਜਸਪਾਲ ਗੋਹਣੀਆਂ ਦੇ, ਗੋਗੇ ਗੋਹਣੀਆਂ ਦੇ ਚਾਰ ਜਾਫੀਆਂ ਦੇ ਵਿੱਚੋਂ ਇਹ ਹੈ ਸਾਹੂਕੇ ਵਾਲਾ ਰਵੀ। ਮਾਲਵੇ ਦਾ ਧੌਂਸਲਾ ਜਾਫੀ, ਮਾਲਵੇ ਦੀ ਕੋਕਾ ਜਾਫੀ, ਸਿਰਾ ਦੇ ਜੱਫਾ ਲਾਉਣ ਲਈ ਜਦੋਜਹਿਦ ਕਰਦੇ ਆ ਔਰ ਰਵੀ ਤੇ ਕਾਲੇ ਦੇ ਦਰਮਿਆਨ ਟੱਕਰ ਸਿਰੇ ਦੀ ਪਈ ਹੋਈ ਹੈ। ਉਧਰ ਸਾਡੇ ਵੀਰ ਹੈ ਜਿੱਦੇ ਕਹਿੰਦੇ ਬਲਵਿੰਦਰ ਸੰਧੂ ਜੀ, ਜੋ ਕਿ ਸੁਰਿੰਦਰ ਸੰਧੂ ਦੇ ਵੀਰ ਨੇ, ਬਲਵਿੰਦਰ ਸੰਧੂ ਜੀ ਫਿਲੌਰ ਤੋਂ, ਜੋ ਕਿ ਅਕਾਲੀ ਦਲ ਦੇ ਉੱਘੇ ਆਗੂ ਹੈ, ਸਾਡੇ ਦਰਮਿਆਨ ਪੁੱਜੇ ਹੋਏ ਆ, ਉਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ ਹੈ। ਆਓ ਮਲਕ ਜੱਟਾਵਾਲਾ ਲਹਿੰਦੇ ਪੰਜਾਬ ਦਾ, ਇਹ ਹੈ ਜ਼ਿਲ੍ਹੇ ਫੈਸਲਾਬਾਦ ਦਾ, ਤਹਿਸੀਲ ਜੜ੍ਹਾਂਵਾਲੇ ਦਾ। ਉਸਤਾਦ ਕਹਿੰਦੇ ਮਲਕ ਉਮਰ ਫਾਰੂਕ, ਇਹ ਮਲਕ ਉਮਰ ਫਾਰੂਕ ਦਾ ਚੰਡਿਆ ਹੋਇਆ ਹੈ। ਇਹ ਉਸਤਾਦ ਮਲਕ ਉਮਰ ਫਾਰੂਕ ਦਾ ਚੰਡਿਆ ਹੋਇਆ ਹੈ। ਪਰ ਬੈਲੀ ਕੀ ਇਸ਼ਾਰਾ ਕਰਦਾ ਹੈ? ਇਹ ਪੁਆਇੰਟ ਜਾਫੀ ਦਾ ਹੈ। ਪੁਆਇੰਟ ਸਟਾਪਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਅਗਲੀ ਰੇਡ ਪਾਉਣੀ ਹੈਵਨ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਜਸਵਿੰਦਰ ਸ਼ੋਕਰ, ਜੁਝਾਰ ਸ਼ੋਕਰ, ਹਰਜਿੰਦਰ ਸੰਘੇੜੇ ਦਾ, ਗਿੱਲ ਟਰੱਕ ਟ੍ਰੇਲਰ ਪਿੰਡ ਦੇ ਇੰਦਰਜੀਤ ਗਿੱਲ, ਰਵੀ ਗਿੱਲ ਰੂਮੀ ਮਿੰਟ ਵਾਲੇ, ਮਾਨੇ ਹੁਣਾਂ ਦਾ, ਹਰਮਨ ਗਿੱਲ ਸਾਡਾ ਵੀਰ ਬਾਘੇ ਪੁਰਾਣੇ ਵਾਲਾ, ਰਾਜਵਿੰਦਰ ਕੂਲਰ ਹੁਣਾਂ ਦਾ, ਜਸਵੀਰ ਢਿੱਲੋਂ ਉਹਨਾਂ ਦੀ ਤੇ ਐਡਵੋਕੇਟ ਸਾਹਿਬ ਉਹਨਾਂ ਦੀ, ਹਰਜੀਤ ਸੋਤੇ ਉਹਨਾਂ ਦੀ ਵੱਡੀ ਟੀਮ ਖੇਡ ਮੈਦਾਨ ਦੇ ਵਿੱਚ, ਦੇਵ ਮੰਗਟ ਉਹਨਾਂ ਦਾ ਤੇ ਨਾਲ ਕਹਿੰਦੇ ਮੇਜਰ ਬਰਾੜ ਦਾ, ਜਲੰਧਰ ਸੰਧੂ, ਜਸਪਾਲ ਭੰਡਾਰ।